ਜਦੋਂ ਆਪਾਂ ਇਨਵੈਸਟਮੈਂਟ ਪ੍ਰਾਪਰਟੀ ਨੂੰ ਸੈਲ ਕਰਨੇ ਆ, ਆਪਾਂ ਨੂੰ ਕੈਪੀਟਲ ਗੇਨ ਟੈਕਸ ਪੈਂਦਾ ਹੈਗਾ, ਪਰ ਜੇ ਤੁਸੀਂ 1031 ਐਕਸਚੇਂਜ ਕਰ ਰਹੇ ਹੋ ਤੇ ਫਿਰ ਤੁਸੀਂ ਉਹ ਆਪਣਾ ਟੈਕਸ ਨੂੰ ਡਿਫਰ ਕਰ ਸਕਦੇ ਹੋ। ਸੋ ਆਪਾਂ ਪ੍ਰੋਸੈਸ ਨੂੰ ਰਿਵਿਊ ਕਰਨੇ ਆ। ਪਹਿਲੀ ਗੱਲ, ਗਵਰਨਮੈਂਟ ਤੁਹਾਨੂੰ ਬ੍ਰੇਕ ਦਿੰਦੀ ਹੈ ਜੇ ਤੁਹਾਡੇ ਕੋਲ ਇਹ ਪ੍ਰਾਇਮਰੀ ਰੈਜ਼ੀਡੈਂਸ ਹੈ। ਜੇ ਘਰ ਦੇ ਵਿੱਚ ਤੁਸੀਂ ਰਹਿ ਰਹੇ ਹੋ ਤੇ ਫਿਰ ਤੁਹਾਨੂੰ 2.5 ਲੱਖ ਤੱਕ ਬ੍ਰੇਕ ਵੀ ਹੈਗੀ ਹੈ। ਜਿੰਨਾ ਤੁਸੀਂ ਪ੍ਰੋਫਿਟ ਕਮਾਇਆ, 2.5 ਲੱਖ ਤੱਕ ਤੁਹਾਨੂੰ ਬ੍ਰੇਕ ਦੇਗੀ ਜੇ ਤੁਸੀਂ ਸਿੰਗਲ ਹੋ। ਜੇ ਮੈਰਿਡ ਹੋ, ਫਿਰ 500,000 ਤੱਕ ਬ੍ਰੇਕ ਹੈ। ਪਰ ਜੇ ਇਨਵੈਸਟਮੈਂਟ ਪ੍ਰਾਪਰਟੀ ਹੈ, ਇਹ ਬ੍ਰੇਕ ਨਹੀਂ ਹੈਗੀ ਤੇ ਉਹਦੇ ਵਾਸਤੇ ਤੁਸੀਂ 1031 ਐਕਸਚੇਂਜ ਪ੍ਰੋਸੈਸ ਹੈਗਾ। ਉਹਦਾ ਮਤਲਬ ਕਿ ਤੁਸੀਂ ਇੱਕ ਪ੍ਰਾਪਰਟੀ ਇਨਵੈਸਟਮੈਂਟ ਨੂੰ ਸੈਲ ਕਰ ਰਹੇ ਹੋ ਐਂਡ ਜਿਹੜੀ ਦੂਸਰੀ ਤੁਸੀਂ ਇਨਵੈਸਟਮੈਂਟ ਪ੍ਰਾਪਰਟੀ ਲੈ ਰਹੇ ਹੋ, ਉਹ like-kind ਹੈ, ਉਹਦੇ ਵਰਗੀ ਹੈ। ਮੈਂ ਤੁਹਾਨੂੰ ਉਹਦਾ ਵੀ ਬ੍ਰੇਕਡਾਊਨ ਦੇਣਾ, ਰਾਈਟ? ਇਹਦਾ ਬੈਨੀਫਿਟ ਇਹ ਹੀ ਹੈਗਾ ਕਿ ਇਹ ਤੁਹਾਨੂੰ ਜਿਹੜਾ ਕੈਪੀਟਲ ਗੇਨ ਟੈਕਸ ਪੈ ਰਿਹਾ, ਉਹ ਤੁਹਾਨੂੰ ਅੱਜ ਨਹੀਂ ਦੇਣਾ ਪਏਗਾ ਐਂਡ ਉਹ ਤੁਹਾਡੇ ਕੋਲ ਫੰਡਸ ਐਕਸਟਰਾ ਹੋਣਗੇ, ਉਹ ਤੁਸੀਂ ਰੀਇਨਵੈਸਟ ਕਰ ਸਕਦੇ ਹੋ ਉਹਨਾਂ ਨੂੰ, ਰਾਈਟ? ਤੇ ਜਿਹੜਾ ਪ੍ਰੋਸੈਸ ਹੈਗਾ ਕਿ ਅੱਜ ਤੁਸੀਂ ਆਪਣੀ ਪਹਿਲੀ ਇਨਵੈਸਟਮੈਂਟ ਪ੍ਰਾਪਰਟੀ ਨੂੰ ਸੈਲ ਕੀਤਾ ਹੈ, ਡੇ 1, ਤੁਹਾਡੇ ਕੋਲ 45 ਡੇਜ਼ ਹੈਗੇ ਨੇ ਕਿ ਨਵੀਂ ਪ੍ਰਾਪਰਟੀ ਨੂੰ ਲੱਭਣ ਵਾਸਤੇ। ਇੱਕ ਵਾਰੀ ਨਵੀਂ ਪ੍ਰਾਪਰਟੀ ਤੁਹਾਨੂੰ ਮਿਲ ਗਈ ਹੈ, ਤੁਹਾਡੇ ਕੋਲ 6 ਮਹੀਨੇ ਹੈਗੇ ਨੇ ਉਹ ਪ੍ਰਾਪਰਟੀ ਨੂੰ ਕਲੋਜ਼ ਕਰਨ ਵਾਸਤੇ, 180 ਡੇਜ਼। ਤੁਹਾਨੂੰ ਇੱਕ ਅਟਰਨੀ ਚਾਹੀਦਾ ਹੈ ਜਿਹਨੇ ਤੁਹਾਨੂੰ QI ਉਹਨੂੰ ਕਹਿੰਦੇ ਨੇ, ਐਂਡ ਉਹਨੇ ਤੁਹਾਡੇ ਫੰਡਸ ਹੋਲਡ ਕਰਨੇ ਨੇ, ਰਾਈਟ? ਜਦੋਂ ਪਹਿਲੀ ਪ੍ਰਾਪਰਟੀ ਸੈਲ ਕੀਤੀ ਹੈ, ਉਹ ਫੰਡਸ ਤੁਸੀਂ ਟੱਚ ਨਹੀਂ ਕਰ ਸਕਦੇ ਜਿੰਨ ਚਿਰ ਤੁਹਾਡੀ ਨੈਕਸਟ ਕਲੋਜ਼ਿੰਗ ਨਹੀਂ ਹੁੰਦੀ। ਤੁਸੀਂ ਗੂਗਲ ਕਰ ਸਕਦੇ ਹੋ ਕਿਹੜੇ ਅਟਰਨੀ ਇਹ ਟਾਈਪ ਆਫ ਟ੍ਰਾਂਜੈਕਸ਼ਨ ਹੈਂਡਲ ਕਰਦੇ ਨੇ। ਜਿਹੜੇ ਕਾਈਂਡ ਲਾਈਕ ਪ੍ਰਾਪਰਟੀ ਆਪਾਂ ਕਹਿ ਰਹੇ ਹਾਂ, ਸੋ ਐਜ਼ ਲੌਂਗ ਐਜ਼ ਕਿ ਪ੍ਰਾਪਰਟੀ ਰੈਂਟਲ ਹੈਗੀ ਹੈ, ਭਾਵੇਂ ਰੈਜ਼ੀਡੈਂਸ਼ੀਅਲ ਰੈਂਟਲ ਹੈ, ਤੁਸੀਂ ਇੱਕ ਡਿਫਰੈਂਟ ਰੈਂਟਰ ਲੈ ਰਹੇ ਹੋ, that's fine. ਜੇ ਤੁਸੀਂ 4 ਫੈਮਿਲੀ ਹੈ ਤੇ ਹੁਣ ਤੁਸੀਂ 2 ਫੈਮਿਲੀ ਲੈ ਰਹੇ ਹੋ, that's fine. ਜੇ ਤੁਹਾਡੇ ਕੋਲ ਇਹ ਮਿਕਸ ਯੂਜ਼ ਪ੍ਰਾਪਰਟੀ ਹੈ ਤੇ ਹੁਣ ਤੁਸੀਂ ਕਮਰਸ਼ੀਅਲ ਲੈ ਰਹੇ ਹੋ, ਰਾਈਟ? ਇਹ ਸਾਰੇ ਡਿਫਰੈਂਟ ਕੈਟਾਗਰੀਜ਼ ਹੈਗੀਆਂ ਨੇ। ਜੇ ਤੁਸੀਂ ਰੈਜ਼ੀਡੈਂਸ਼ੀਅਲ ਟੂ ਰੈਜ਼ੀਡੈਂਸ਼ੀਅਲ, let's ਸੇ ਕਿ ਤੁਹਾਡੇ ਕੋਲ ਬ੍ਰਾਂਕਸ ਦੇ ਵਿੱਚ 3 ਫੈਮਿਲੀ ਰੈਂਟਲ ਹੈ ਤੇ ਤੁਸੀਂ ਹੁਣ ਲੌਂਗ ਆਈਲੈਂਡ ਦੇ ਵਿੱਚ 2 ਫੈਮਿਲੀ ਲੱਭ ਸਕਦੇ ਹੋ ਜਾਂ Queens ਦੇ ਵਿੱਚ 2 ਫੈਮਿਲੀ ਲੱਭ ਸਕਦੇ ਹੋ। ਜੇ ਬਰੁਕਲਿਨ ਦੇ ਵਿੱਚ ਰੈਂਟਲ ਹੈਗੀ ਸੀ ਤੇ ਹੁਣ ਤੁਸੀਂ ਕਾਂਡੋ Queens ਦੇ ਵਿੱਚ ਵੀ ਲੈ ਸਕਦੇ ਹੋ, right? And residential to commercial, let's say ਕਿ ਹੁਣ ਤੁਹਾਡੇ ਕੋਲ Queens ਦੇ ਵਿੱਚ ਮਲਟੀ ਫੈਮਿਲੀ ਸੀ ਤੇ ਹੁਣ ਤੁਸੀਂ ਬਰੁਕਲਿਨ ਦੇ ਵਿੱਚ ਸਟੋਰ ਫਰੰਟ ਲੈ ਰਹੇ ਹੋ, right? The key here, main ਜੋ ਮੈਟਰ ਕਰਦਾ ਹੈਗਾ ਕਿ ਇਨਵੈਸਟਮੈਂਟ ਪ੍ਰਾਪਰਟੀ ਹੋਵੇ, ਰੈਜ਼ੀਡੈਂਸ਼ੀਅਲ ਨਾ ਹੋਵੇ ਤੇ ਨਾ ਹੀ ਇਹ ਫਲਿੱਪ ਹੋਵੇ। ਜੇ ਤੁਸੀਂ ਆਪਣੀ ਪ੍ਰਾਪਰਟੀ ਵੇਚਣ ਦੀ ਕੋਸ਼ਿਸ਼ ਕਰ ਰਹੇ ਹੋ ਐਜ਼ ਅ ਇਨਵੈਸਟਮੈਂਟ ਐਂਡ ਨਵੀਂ ਖਰੀਦਣ ਦੀ ਕੋਸ਼ਿਸ਼ ਕਰ ਰਹੇ ਹੋ, please get in touch.